ਡੈਮਾਂ ਦੇ ਲਾ ਬਣਾਤੇ ਪਾਖੜਾ ਡੈਮ ਸਾਡੀ ਪਾਣੀ ਦਾ ਕੰਟਰੋਲ ਥੋੜਾ ਕਿਸਾਨ ਬਰੂਹਾਂ ਦੇ ਉੱਤੇ ਖੜੇ ਰਹੇ ਅੱਜ ਵੀ ਕਾਨੂੰਨ ਵਾਪਸ ਹੋਣ ਤੋਂ ਬਾਅਦ ਉਹ ਉਮੀਦਾਂ ਉਵੇਂ ਹੀ ਐ ਹੁੰਤੇ ਇਹ ਬੰਦਾ ਜਿੱਥੇ ਬੈਠਾ ਹੁੰਦਾ ਉੱਥੋਂ ਬੰਬ ਮਾਰਦਾ ਉਹ 2000 ਕਿਲੋਮੀਟਰ ਜਾਂਦਾ ਤੁਸੀਂ ਇਸ ਕਾਨੂੰਨ ਨੂੰ ਬਦਲੋ ਸਟੇਟ ਨੂੰ ਆਪਣੇ ਪੈਸੇ ਆਪ ਇਕੱਠੇ ਕਰਨ ਦਿਓ ਤੁਹਾਡਾ ਹਿੱਸਾ ਤੁਹਾਨੂੰ ਦੇ ਦੇਵਾਂਗੇ 50000 ਦੀ ਇਨਕਮ ਹੈ ਨਹੀਂ ਤੇ ਕਰਜ਼ਾ 50 ਕਰੋੜ ਹੈ ਘਰ ਦੇ ਭਾਂਡੇ ਵੇਚ ਕੇ ਚਲਾਉਂ ਕੱਲੀ ਇੱਕ ਸ਼ਰਾਬ ਵੇਚ ਕੇ ਔਰ ਪੰਜਾਬ ਦੀ ਖਪਤ ਦੁੱਗਣੀ ਹੈ ਮੈਂ ਹੱਕ 'ਚ ਨਹੀਂ ਭਾਰਤ ਵਰਸ਼ ਯੂਨੀਅਨ ਆਫ ਸਟੇਟਸ ਹੈ ਅੱਢ ਅੱਢ ਸਟੇਟਾਂ ਦਾ ਇੱਕ ਗੁਲਦਸਤਾ ਹੈ ਜਿਹੜੇ ਇਕੱਠੇ ਹੋ ਕੇ ਆਪਣੀ ਖੁਸ਼ਬੂ ਫਲਾਉਂਦੇ ਆ ਆਪਣੇ ਪੈਸੇ ਆਪਣੇ ਟੈਕਸਾਂ ਦੇ ਨਾਲ ਸੈਂਟਰ ਦੀ ਸਰਕਾਰ ਨੂੰ ਚਲਾਉਂਦੇ ਆ ਇਹਨੂੰ ਕਹਿੰਦੇ ਨੇ ਸੰਗੀ ਢਾਂਚਾ ਅੱਜ ਮੈਂ ਸੰਗੀ ਢਾਂਚੇ ਦੀ ਆਵਾਜ਼ ਬੁਲੰਦ ਕੀਤੀ ਐ ਤੇ ਸੈਂਟਰ ਨੂੰ ਆਖਿਆ ਵੀ ਭਾਈ ਤੁਸੀਂ ਸਾਡੇ ਲਈ ਕੁਝ ਕਰੋ ਅਸੀਂ ਜਜੇਕਾਰ ਕਰਾਂਗੇ ਤੁਸੀਂ ਅੱਜ ਡੈਮਾਂ ਦੇ ਲਾਹ ਬਣਾਤੇ ਪਾਖੜਾ ਡੈਮ ਸਾਡੀ ਪਾਣੀ ਦਾ ਕੰਟਰੋਲ ਥੋੜਾ ਇਹ ਕਿਵੇਂ ਹੋਊ ਸਾਡੀ ਕਿਸਾਨੀ ਦੇ ਉੱਤੇ ਕਾਨੂੰਨ ਬਣਾਤੇ ਕਿਸਾਨ ਬਰੂਹਾਂ ਦੇ ਉੱਤੇ ਖੜੇ ਰਹੇ ਅੱਜ ਵੀ ਕਾਨੂੰਨ ਵਾਪਸ ਹੋਣ ਤੋਂ ਬਾਅਦ ਉਹ ਉਮੀਦਾਂ ਉਵੇਂ ਹੀ ਐ ਤੇ ਪੰਜਾਬ ਜੇ ਢਾਲ ਐ ਤੇ ਪੰਜਾਬ ਜੇ ਹੋਰਾਂ ਯੂਨੀਅਨ ਆਫ ਸਟੇਟਸ ਦੇ ਵਿੱਚ ਚਮਕਦਾ ਸਿਤਾਰਾ ਜਿਨੇ ਸਭ ਤੋਂ ਵੱਧ ਖਾਣਾ ਦਿੱਤਾ ਦੇਸ਼ ਨੂੰ ਗਰੀਬਾਂ ਦੇ ਵਾਸਤੇ ਪੀਡੀਐਸ ਪੈਦਾ ਕੀਤਾ ਸਭ ਤੋਂ ਵੱਡਾ ਯੋਗਦਾਨ ਦੇਸ਼ ਦੀ ਆਜ਼ਾਦੀ ਚ ਪਾਇਆ ਸਭ ਤੋਂ ਵੱਧ ਫੌਜ ਚ ਪਰਮਵੀਰ ਚੱਕਰ ਜਿੱਤੇ ਤੁਸੀਂ ਉਸ ਪੰਜਾਬ ਦੀ ਢਾਲ ਨੂੰ ਕਮਜ਼ੋਰ ਕਿਉਂ ਰਹਿਣ ਦੇ ਰਹੇ ਇਹ ਬਾਰਡਰ ਵਾਲੇ ਕਨਸੈਪਟ ਹੀ ਖਤਮ ਹੋ ਗਏ ਤੁਸੀਂ ਸਾਨੂੰ ਹੁਣ ਤੇ ਇਹ ਬੰਦਾ ਜਿੱਥੇ ਬੈਠਾ ਹੁੰਦਾ ਉੱਥੋਂ ਬੰਬ ਮਾਰਦਾ ਉਹ 2000 ਕਿਲੋਮੀਟਰ ਜਾਂਦਾ ਹੁਣ ਉਹ ਤੇ ਗੱਲ ਹੀ ਨਹੀਂ ਰਹੀ ਨਾ ਹੁਣ ਤੇ ਮੈਂ ਐਨੀਓ ਗੁਜਾਰਿਸ਼ ਕਰਦਾ ਤੁਹਾਨੂੰ ਅੰਤਰਿਕ ਸੁਰੱਖਿਆ ਦੀ ਗੱਲ ਹੈ ਕੋਈ ਗੱਲ ਨਹੀਂ ਕੋਈ ਪ੍ਰੋਬਲਮ ਨਹੀਂ ਤੁਸੀਂ ਸਾਡੇ ਲਈ ਲਾਅ ਐਂਡ ਆਰਡਰ ਸਥਾਪਿਤ ਕਰਕੇ ਦਿਓ ਇਸ ਸਟੇਟ ਦੇ ਵਿੱਚ ਵਪਾਰੀ ਅਮਨਮਾਨ ਚਾਹੁੰਦਾ ਹੈ ਵਪਾਰ ਚਾਹੁੰਦਾ ਹੈ ਖੇਤੀ ਵਾਲਾ ਇੱਜ਼ਤ ਦੀ ਰੋਟੀ ਚਾਹੁੰਦਾ ਹੈ ਉਹ ਕੁਝ ਨਹੀਂ ਚਾਹੁੰਦਾ ਉਹ ਚਾਹੁੰਦਾ ਮੈਨੂੰ ਇੱਜ਼ਤ ਦੀ ਰੋਟੀ ਮਿਲੇ ਮੇਰਾ ਘਰ ਚੱਲੇ ਮੈਂ ਆਦਰ ਮਾਨ ਸਮਾਨ ਨਾਲ ਬੱਚੇ ਪਾਲ ਸਕਾਂ ਤੇ ਬੱਚੇ ਤੇ ਆ ਤੁਸੀਂ ਦੇਖ ਲਓ 1 ਲੱਖ ਕਰੋੜ ਦੇ ਐਸੈਟ ਵੇਚ ਕੇ ਬਾਹਰ ਜਾਈ ਜਾਂਦੇ ਆ ਇਹ ਅਸੀਂ ਆਪਣੀ ਪੀੜ੍ਹੀ ਲਈ ਲੜ ਰਹੇ ਆ ਤੇ ਮੈਂ ਸੈਂਟਰ ਦੀ ਸਰਕਾਰ ਨੂੰ ਕਹਿਣਾ ਕਿ ਨਾ ਸਿਰਫ ਕਾਨੂੰਨ ਵਿਵਸਥਾ ਨਾ ਸਿਰਫ ਪਾਣੀਆਂ ਦਾ ਮਸਲਾ ਨਾ ਸਿਰਫ ਜੀਐਸਟੀ ਸਾਡੀ ਜੀਐਸਟੀ ਨਹੀਂ ਆਉਂਦੀ ਭਾਈ ਤੁਸੀਂ ਇਸ ਕਾਨੂੰਨ ਨੂੰ ਬਦਲੋ ਸਟੇਟ ਨੂੰ ਆਪਣੇ ਪੈਸੇ ਆਪ ਇਕੱਠੇ ਕਰਨ ਦਿਓ ਤੁਹਾਡਾ ਹਿੱਸਾ ਤੁਹਾਨੂੰ ਦੇ ਦੇਵਾਂਗੇ ਸਿੱਧੂ ਸਾਹਿਬ ਤੇ ਤੁਸੀਂ ਇੱਕ ਮਿੰਟ ਰਹਿ ਜਾ ਉਹ ਠਹਿਰ ਜਾ ਨਾ ਯਾਰ ਠਹਿਰ ਠਹਿਰ ਜਾ ਠਹਿਰ ਜਾ ਮੈਂ ਇਹ ਕਹਿ ਰਿਹਾ ਕਿ ਇਹਨਾਂ ਕਾਰਨਾਂ ਦੇ ਕਰਕੇ ਸਾਨੂੰ ਵਿੱਤੀ ਤੌਰ ਤੇ ਖਤਮ ਕਰਤਾ ਭਾਈ ਜੇ ਕਿਸੇ ਦੇ ਘਰ ਦੇ ਵਿੱਚ 50000 ਦੀ ਇਨਕਮ ਹੈ ਨਹੀਂ ਤੇ ਕਰਜ਼ਾ 50 ਕਰੋੜ ਹੈ ਘਰ ਦੇ ਭਾਂਡੇ ਵੇਚ ਕੇ ਚਲਾਉ ਹੈ ਤੇ ਸਾਡੇ ਪੋਲਿਟਿਕਸ ਵਾਲੇ ਜਿਹੜੇ ਕਰਨ ਵਾਲੇ ਆ ਵੱਡੇ ਵੱਡੇ ਝੂਠ ਵੇਚ ਕੇ 36000 ਪਹਿਲਾਂ ਹੀ ਹਰੇ ਸਿਆਹੀ ਨਾਲ 1100 ਕਿੱਥੋਂ ਦਿਓਗੇ ਪੈਸੇ ਕਿੱਥੋਂ ਲਿਆਉਗੇ ਜਿਹੜੇ ਸਾਡੇ ਪੰਜਾਬੀਆਂ ਦੇ ਪੈਸੇ ਰੇਤੇ ਵਾਲੇ ਜਿਹੜੇ ਜੀਐਸਟੀ ਤੋਂ ਬਾਹਰ ਨੇ ਸ਼ਰਾਬ ਵਾਲੇ ਕੱਲੀ ਇੱਕ ਸ਼ਰਾਬ ਵੇਚ ਕੇ ਔਰ ਪੰਜਾਬ ਦੀ ਖਪਤ ਦੁੱਗਣੀ ਐ ਮੈਂ ਹੱਕ 'ਚ ਨਹੀਂ ਪਰ ਕਿਉਂ ਸਮਗਲਿੰਗ ਹੋਵੇ ਕਿਉਂ ਖਾਨੇ ਹੋ ਕਹਿੰਦਾ ਨਵਜੋਤ ਸਿੰਘ ਸਿੱਧੂ ਇੱਕ ਵਰਕਰ ਤੇ ਲੋਕ ਇਕੱਠੇ ਹੁੰਦੇ ਆ ਕਿਉਂਕਿ ਭਰੋਸੇਯੋਗਤਾ ਮੈਂ ਕਹਿੰਦਾ ਨੀਲਾ ਸਮੁੰਦਰ ਉਹ ਵੀ ਸਪੀਚ ਹੋਇਆ ਉਹ ਉਹ ਕਿਉਂ ਤੈਂ ਤੈਂ ਨਿਊਜ਼ ਚਲਾਉਣੀ ਹੈ ਮਿੱਤਰ ਪਿਆਰੇ ਕਿਉਂ ਉਹਦੇ ਮੈਂ ਕਹਿ ਨਹੀਂ ਦਿੰਦਾ ਨੀਲਾ ਸਮੁੰਦਰ ਨੀਲਾ ਸਮੁੰਦਰ ਬਣਾਈਏ ਠੀਕ ਐ ਹਰੇਕ ਨੂੰ ਤੈਰਨ ਦੀ ਥਾਂ ਦੇਈਏ ਹਰੇਕ ਵਰਕਰ ਨੂੰ ਸਨਮਾਨ ਦੇਈਏ ਕਿਹਾ ਨਹੀਂ ਕਿਹੜਾ ਕੋਈ ਅੱਖਰ ਨਹੀਂ ਜਿਹੜਾ ਸ਼ਬਦ ਨਾ ਬਣੇ ਤੁਸੀਂ 80 20 ਦੀ ਗੱਲ ਕੀਤੀ ਕਿਹੜੇ ਨੇ 80 20 ਤੂੰ ਰੋਟੀ ਨੂੰ ਚੋਚੀ ਕਹਿੰਦਾ ਮਿੱਤਰ ਰੋਟੀ ਨੂੰ ਚੋਚੀ ਚੰਗਾ